ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਜਾ ਰਿਹਾ ਮੈਂ, ਤੇ ਇਹ ਤੁਹਾਡੇ ਵਾਸਤੇ ਬਹੁਤ ਲਾਹੇਵੰਦ ਹੋਣ ਵਾਲੀ ਹੈ ਬਾਈ ਬਣ ਕੇ। ਇਹ ਵੀਡੀਓ ਨੂੰ ਪੂਰਾ ਦੇਖਿਓ। ਇਹ ਕੋਈ ਵੀਡੀਓ ਮੈਂ ਵਿਊ ਵਾਸਤੇ ਨਹੀਂ ਬਣਾ ਰਿਹਾ ਤੇ ਕੋਈ ਆਪਣੇ ਫਾਇਦੇ ਵਾਸਤੇ ਨਹੀਂ ਬਣਾ ਰਿਹਾ, ਹਨਾ? ਤੇ ਇਹ ਮਾਨਵਤਾ ਦੇ ਭਲਾਈ ਵਾਸਤੇ ਵੀਡੀਓ ਦੇਖਣੀ ਬਹੁਤ ਜ਼ਰੂਰੀ ਹੈਗੀ। ਇਹ ਤੁਸੀਂ ਆ ਪਿਛਲੇ ਦਿਨੀ ਰਾਜਵੀਰ ਜਵੰਦੇ ਦੀ ਮੌਤ ਵੇਲੇ ਇੱਕ ਸਤੀਸ਼ ਨਾਂ ਦਾ ਬੰਦਾ ਸੁਣਿਆ ਹੋਊਗਾ, ਜਿਹੜਾ ਕਿ ਪੀਜੀਆਈ ਦੇ ਵਿੱਚ ਮਰੀਜ਼ਾਂ ਨੂੰ ਲੈ ਕੇ ਜਾਂਦਾ। ਉਹ ਬਾਈ ਦਾ ਆਪਣਾ ਐਨ ਜੀ ਓ ਚਲਾਉਂਦੇ ਨੇ ਉਹ, ਤੇ ਉਹ ਫਰੀ ਦੇ ਵਿੱਚ ਵੀ ਇਲਾਜ ਕਰਾਉਂਦੇ ਨੇ ਪੀਜੀਆਈ ਦੇ ਵਿੱਚ ਲਿਜਾ ਕੇ, ਤੇ ਘੱਟ ਪੈਸਿਆਂ ਦੇ ਵਿੱਚ ਵੀ ਕਰਾਉਂਦੇ ਨੇ, ਤੇ ਆਪਣਾ ਉਹਨਾਂ ਦਾ ਕੋਈ ਵੀ ਇੱਕ ਰੁਪਈਆ ਵੀ ਉਹ ਲੈਂਦੇ ਨਹੀਂ, ਹਨਾ? ਤੇ ਉਹ ਮਾਨਵਤਾ ਦੀ ਸੇਵਾ ਵਾਸਤੇ ਲੱਗੇ ਹੋਏ ਨੇ। ਤੇ ਉਹ ਇਹ ਵੀਡੀਓ ਦੇ ਵਿੱਚ ਤੁਹਾਨੂੰ ਇਹ ਦੱਸਣਗੇ ਵੀ ਕਿਸ ਤਰ੍ਹਾਂ ਕੈਂਸਰ ਦੀ ਮੈਡੀਸਨ ਦੇ ਵਿੱਚ ਆਪਣੀ ਲੁੱਟ ਖਸੁੱਟ ਹੁੰਦੀ ਹੈ, ਕਿਸ ਤਰ੍ਹਾਂ ਪ੍ਰਾਈਵੇਟ ਹਸਪੀਟਲ ਤੇ ਜਿਹੜੇ ਮੈਡੀਕਲ ਨੇ ਆਪਾਂ ਨੂੰ ਦਵਾਈਆਂ ਦੇ ਪੈਕੇਜ ਵੱਡੇ ਵੱਡੇ, ਹਨਾ, ਜਿਹੜੇ ਹੁੰਦੇ ਨੇ, ਉਹ ਮਹਿੰਗੇ ਲਾਉਂਦੇ ਨੇ, ਤੇ ਕਿਸ ਤਰ੍ਹਾਂ ਆਪਾਂ ਸਸਤੀ ਦਵਾਈ ਲੈ ਸਕਦੇ ਆਂਗੇ। ਇਹ ਵੀਡੀਓ ਨੂੰ ਬਾਈ ਬਣ ਕੇ ਪੂਰਾ ਦੇਖਿਓ ਤਾਂ ਕਿ ਕਿਸੇ ਦੇ, ਹਨਾ, ਪੈਸੇ ਵੱਧ ਨਾ ਲੱਗਣ ਤੇ ਉਹਦਾ ਇਲਾਜ ਘੱਟ ਪੈਸਿਆਂ ਦੇ ਵਿੱਚ ਹੋ ਜੇ। ਵੈਸੇ ਤਾਂ ਚਲੋ ਇਹ ਕੈਂਸਰ ਕਿਸੇ ਨੂੰ ਪਰਮਾਤਮਾ ਨਾ ਕਰੇ, ਕਿਉਂਕਿ ਇਹ ਬਹੁਤ ਭਿਆਨਕ ਬਿਮਾਰੀ ਹੈਗੀ, ਸਾਰਾ ਘਰ ਖਾ ਜਾਂਦੀ ਹੈਗੀ। ਤੇ ਇਹ ਵੀਡੀਓ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਵੀਡੀਓ ਕੋਈ ਮੈਂ ਵਿਊ ਵਾਸਤੇ ਨਹੀਂ ਬਣਾ ਰਿਹਾ, ਤੇ ਕਿਸੇ ਤਾਈਂ ਸੁਨੇਹਾ ਪਹੁੰਚ ਜੇ ਤਾਂ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਗੁਪਤਾ ਮੈਡੀਕਲ ਹੈ, ਉਹ ਸਸਤੀਆਂ ਦਵਾਈਆਂ ਦਿੰਦਾ, ਉਹਦੇ ਲਈ ਸਿੱਧੀਆਂ ਕੰਪਨੀਆਂ ਨੇ। ਕੁਮਾਰ ਕੰਪਨੀ ਹੈ ਇੱਕ ਨੌਂ ਨੰਬਰ ਦੁਕਾਨ। ਦੁਕਾਨ ਵਾਲੇ ਨੂੰ ਜੇ ਤੁਸੀਂ ਜਾ ਕੇ ਕੋਈ ਵੱਡੀ ਦਵਾਈ ਲੈਣੀ ਹੈ ਪੰਜਾਹ ਹਜ਼ਾਰ ਦੀ, ਕੋਈ ਵੀਹ ਹਜ਼ਾਰ ਦੀ, ਤੁਸੀਂ ਉਹਨੂੰ ਜਾ ਕੇ ਕਹਿ ਦਿਓ ਵੀ ਮੈਨੂੰ ਇਹਦਾ ਹੱਲ ਕੱਢ ਕੇ ਦੇ ਕੋਈ, ਉਹ ਕਿਵੇਂ ਕੱਢ ਕੇ ਦਿੰਦਾ ਸੁਣ ਲਓ। ਆਸਟ੍ਰੇਲੀਆ ਮੁੰਡਾ ਰਹਿੰਦਾ ਗੁਰਪ੍ਰੀਤ ਇੱਕ, ਆਸਟ੍ਰੇਲੀਆ 'ਚ ਮੇਰੇ ਫੋਲੋਵਰ ਬਹੁਤ ਨੇ। ਉਹਦਾ ਸਾਸੂ ਮਾਂ ਪਹਿਲਾਂ ਤਾਂ ਛੇ ਮਹੀਨੇ ਪਤਾ ਹੀ ਨਹੀਂ ਲੱਗਿਆ ਹੈਗਾ, ਅਗਲਾ ਕਹਿੰਦਾ ਪ੍ਰਾਹੁਣੇ ਨੂੰ ਕਾਹਨੂੰ ਦੱਸਣਾ। ਉਹਦੀ ਸਾਸੂ ਮਾਂ ਸੀ ਜਿਹੜੀ, ਉਹ ਸੱਤਰ ਹਜ਼ਾਰ ਰੁਪਏ ਦੇ ਦੋ ਪੱਤੇ ਮਹੀਨੇ ਦੇ ਖਾਂਦੀ ਸੀ। ਨੁੱਕਰ ਤਾਂ ਗੱਲ ਘੱਟ ਸੁਣਦੇ ਹੁੰਦੇ ਨੇ। ਮੈਂ ਉਹਨਾਂ ਦਾ ਮਾਲਕ ਹੈ ਕਰਨ ਸਿੰਗਲਾ, ਉਹਨੂੰ ਮੈਂ ਆਹ ਦਵਾਈ ਨਹੀਂ ਲੈਣੀ ਜਿਹੜੀ ਜਿਹੜੀ ਆਹ ਏ, ਦੀ ਦਵਾਈ ਇਦੋਂ ਵੀ ਵਧੀਆ ਹੋਵੇ ਜਾਂ ਨਾਲ ਦੀ ਹੋਵੇ, ਮੈਨੂੰ ਦੱਸ ਕਿੰਨੇ ਦੀ ਇਹਦਾ ਸਬਸਟੀਟਿਊਟ ਲਾ। ਬੈਠੋ ਅੰਕਲ ਤੁਸੀਂ, ਮੈਨੂੰ ਚਾਚਾ ਹੀ ਕਹਿੰਦਾ ਉਹ, ਮੈਂ ਕਦੇ ਕਦੇ ਜਾਂਦਾ ਰਹਿਣਾ। ਬੈਠੋ ਮੈਂ ਹੁਣੇ ਪਤਾ ਕਰਦਾ। ਉਹਨੇ ਦੋ ਨੌਕਰ ਬੁਲਾਏ, ਉਹਨਾਂ ਨੂੰ ਕੁਛ ਗਿੱਟਮਿੱਟ ਕੀਤੀ, ਉਹਨਾਂ ਨੇ ਸਰਚ ਕਰਕੇ ਮੇਰੇ ਮੂਹਰੇ ਪੱਤੇ ਲਿਆ ਕੇ ਰੱਖਤੇ। ਮੰਨ ਸਕਦੇ ਹੋ ਇੱਕ ਲੱਖ ਚਾਲੀ ਹਜ਼ਾਰ ਦੀ ਦਵਾਈ ਖਾਣ ਵਾਲੇ ਉਹ ਬੰਦੇ ਅੰਮ੍ਰਿਤਸਰ ਤੋਂ ਆਏ, ਛੇ ਮਹੀਨਿਆਂ ਦੀ ਦਵਾਈ ਬਾਰਾਂ ਹਜ਼ਾਰ ਦੀ ਲੈ ਗਏ।